ਭੇਜ ਦੂੰਗਾ। ਯਾਰ, ਮੈਂ
ਚੰਨਾ ਚੂੜੇ ਵਾਲਾ ਦੁਨੀਆ ਵਿੱਚ ਛਾਇਆ ਹੈ, ਦੇਸ ਵਿਦੇਸਾਂ ਵਿੱਚ ਵੀ ਇਸ ਨਾਮ ਜਮਾਇਆ ਹੈ। ਚੰਨਾ ਚੂੜੇ ਵਾਲਾ ਦੁਨੀਆ ਵਿੱਚ ਛਾਇਆ ਹੈ।
आओ आओ, खुशी मनाओ, हंसते गाते झूमते जाओ। मौसम सुहाना आया है, मौसम सुहाना आया है। माधुरी जी का, माधुरी जी का जन्मदिन जो आया है। आओ आओ, खुशी मनाओ। कितने सितारों संग देखो, चांद भी मुस्काया है। कितने सितारों संग देखो, चांद भी मुस्काया है। देख आसमां भी आज कितना ही हर्षाया है। देख आसमां भी आज कितना ही हर्षाया है। सतरंगी बेलों।
ਸਰ, ਤੁਸੀਂ ਅੱਜ ਪਹੁੰਚੇ ਹੋ ਗੁਰਚਰਨ ਸਿੰਘ ਦੇ ਘਰ ਦੇ ਵਿੱਚ, ਜਨਮ ਦਿਨ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਜਨਮ ਦਿਨ ਬਹੁਤ ਹੀ ਉਤਸ਼ਾਹ ਦੇ ਨਾਲ, ਸਤਿਕਾਰ ਦੇ ਨਾਲ ਮਨਾਉਂਦੇ ਨੇ ਚੰਨਾ ਚੂੜੀਵਾਲਾ। ਔਰ ਇਹ ਜਨਮ ਦਿਨ ਹੁੰਦਾ ਹੈ ਮਾਧੁਰੀ ਦੀਕਸ਼ਿਤ ਜੀ ਦਾ।
ਜੀ।
ਔਰ ਤੁਸੀਂ ਦੇਖੋ, ਉਹ ਭਾਵੇਂ ਬੰਬੇ ਦੇ ਵਿੱਚ ਹੋਣ, ਕਿਸੇ ਵੀ ਥਾਂ ਤੇ ਹੋਣ, ਲੇਕਿਨ ਇੱਕ ਦਿਲ ਦੇ ਵਿੱਚ ਇੱਕ ਸਤਿਕਾਰ ਹੁੰਦਾ ਹੈ, ਪਿਆਰ ਹੁੰਦਾ ਹੈ। ਔਰ ਇਹ ਹਰ ਸਾਲ, ਮੇਰੇ ਹਿਸਾਬ ਦੇ ਨਾਲ 30 ਸਾਲ ਹੋ ਗਏ ਜੀ। ਜਦੋਂ ਮੈਂ IPS ਦੀ ਸਰਵਿਸ ਦੇ ਵਿੱਚ ਹੁੰਦਾ ਸੀ, ਉਦੋਂ ਵੀ ਮਨਾਉਂਦੇ ਸੀ।
ਜੀ।
ਔਰ ਇਹਨਾਂ ਦੇ ਨਾਲ ਮੇਰਾ ਬਹੁਤ ਪੁਰਾਣਾ ਰਿਸ਼ਤਾ ਹੈ, ਬਹੁਤ ਪੁਰਾਣਾ।
ਜੀ।
ਔਰ ਹੁਣ ਦੇਖੋ, 57 ਸਾਲ ਦੇ ਹੋ ਗਏ ਮਾਧੁਰੀ ਦੀਕਸ਼ਿਤ ਜੀ।
ਜੀ।
ਔਰ 30-32 ਸਾਲ ਤੋਂ ਇਹ ਮਨਾ ਰਹੇ ਨੇ ਉਹਨਾਂ ਦਾ ਬਰਥਡੇ। ਇੱਕ ਮੂਵੀ ਆਈ ਸੀਗੀ, ਉਸ ਮੂਵੀ ਦੇ ਵਿੱਚ ਇਹਨਾਂ ਨੇ ਮਾਧੁਰੀ ਦੀਕਸ਼ਿਤ ਨੂੰ ਉਹ ਚੂੜਾ ਪਾਇਆ ਸੀਗਾ।
ਮੁਹੱਬਤ ਫਿਲਮ।
ਮੁਹੱਬਤ। ਫਿਲਮ ਦਾ ਨਾਂ ਦੇਖੋ, ਮੁਹੱਬਤ। ਮੁਹੱਬਤ ਕੀ ਮੁਹੱਬਤੇਂ?
ਮੁਹੱਬਤ।
ਮੁਹੱਬਤ। ਤੇ ਉਸ ਦੇ ਵਿੱਚ ਇਹਨਾਂ ਨੇ ਪਾਇਆ ਸੀ ਉਹਨਾਂ ਨੂੰ, ਤੇ ਉਸ ਤੋਂ ਬਾਅਦ ਉਹਨਾਂ ਦੇ ਫੈਨ ਹੋ ਗਏ।
ਜੀ।
ਤੇ ਇੱਕ ਫੈਨ ਹੋਣ ਦੇ ਨਾਤੇ ਪੂਰਾ ਸਤਿਕਾਰ ਪੂਰਵਕ ਇਹ ਬਰਥਡੇ ਮਨਾਇਆ ਜਾਂਦਾ ਹੈ ਇੱਥੇ ਹਰ ਸਾਲ, ਠੀਕ ਹੈ। ਮੈਂ ਮਾਧੁਰੀ ਦੀਕਸ਼ਿਤ ਜੀ ਨੂੰ ਵੀ ਵਧਾਈ ਦੇਵਾਂਗਾ ਔਰ ਇਹਨਾਂ ਨੂੰ ਵੀ ਵਧਾਈ ਦੇਵਾਂਗਾ, ਚੰਨਾ ਚੂੜੀ ਵਾਲੇ, ਕਿ ਇਹ ਇੱਕ ਉਹਨਾਂ ਨੂੰ ਪਤਾ ਵੀ ਨਹੀਂ ਹੈ, ਹਾਲਾਂਕਿ ਇਹ ਸਾਰਾ ਕੁਝ ਪੱਤਰ ਵਿਵਹਾਰ ਕਰਦੇ ਨੇ ਔਰ ਬਰਥਡੇ ਗਿਫਟ ਵੀ ਭੇਜਦੇ ਨੇ ਉਹਨਾਂ ਨੂੰ।
ਜੀ। ਜੀ।
ਔਰ ਕਈ ਵਾਰੀ ਰਿਪਲਾਈ ਵੀ ਆਉਂਦਾ ਹੈ। ਤੇ ਮੈਂ ਇਹੀ ਕਹਾਂਗਾ ਕਿ ਇਸ ਤਰੀਕੇ ਦਾ ਪਿਆਰ ਸਤਿਕਾਰ ਬਣਾ ਰਹਿਣਾ ਚਾਹੀਦਾ ਹੈ ਔਰ ਇਸੇ ਤਰੀਕੇ ਦੇ ਨਾਲ ਇਹ ਮਨਾਉਂਦੇ ਰਹਿਣ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। Thank you. Kapil Sharma, ਤੁਸੀਂ?
ਹਾਂਜੀ, ਹਾਂਜੀ, ਕਿਹਾ ਸੀ।
ਹੈਂ?
ਕਿਹਾ ਸੀ ਆਉਣ ਵਾਲਾ।
ਹਾਂਜੀ, ਅੱਜ ਮਾਧੁਰੀ ਦੀਕਸ਼ਿਤ ਦਾ ਜਨਮ ਦਿਨ ਮਨਾਇਆ ਜੀ, ਉਹਦੇ ਬਾਰੇ।
ਹਾਂਜੀ, ਮੈਨੂੰ ਇਹ ਜਿਹੜਾ ਜਨਮ ਦਿਨ ਮਨਾਇਆ ਜੇ, ਮੈਨੂੰ 30 ਸਾਲ ਹੋ ਚੱਲੇ ਜੇ ਤੇ ਬਹੁਤ ਵਧੀਆ ਲੱਗਾ। ਤੇ ਸਾਰੇ ਰਲ ਮਿਲ ਕੇ, ਵਿਜੇ ਪ੍ਰਤਾਪ ਵੀ ਆਏ ਨੇ ਤੇ ਉਹਨਾਂ ਨੇ ਵੀ ਕੇਕ ਕੱਟਿਆ ਤੇ ਨਾਲ ਮੈਂ ਵੀ ਖੜਾ ਸਾਂ ਤੇ ਤਾੜੀਆਂ ਵੀ ਵੱਜੀਆਂ ਤੇ ਬਹੁਤ ਵਧੀਆ ਲੱਗਾ। ਤੇ ਉਹਨਾਂ ਨੇ ਮਾਧੁਰੀ ਨੂੰ ਵਧਾਈ ਦਿੱਤੀ ਤੇ ਮੈਨੂੰ ਵੀ ਦਿੱਤੀ।
ਇਹ ਜਦੋਂ ਪਹਿਲੀ ਵਾਰ ਮਨਾਇਆ, ਤੁਹਾਨੂੰ ਕਿਹੋ ਜਿਹਾ ਲੱਗਾ ਵੀ ਬਰਥਡੇ ਮਨਾ ਕੇ?
ਜਦੋਂ ਪਹਿਲਾਂ ਮੈਂ ਮਨਾਇਆ ਜੀ, 1 ਪੌਂਡ ਦਾ ਕੇਕ ਲਿਆਂਦਾ ਸੀ ਤੇ ਕਿ ਮੈਨੂੰ ਬਜ਼ੁਰਗ ਨੇ ਸਲਾਹ ਦਿੱਤੀ, ਕਹਿੰਦਾ, "ਚੰਨਾ ਜੀ, ਤੁਸੀਂ ਮਾਧੁਰੀ ਨੂੰ ਮਿਲਣ ਆਏ ਨਾ ਬੰਬਈ, ਇਹਦਾ ਹੁਣ ਤੁਸੀਂ ਜਨਮ ਦਿਨ ਹਰ ਸਾਲ ਮਨਾਇਆ ਕਰੋ।" ਤੇ ਮੈਂ ਕਿਹਾ ਵੀ ਇਹ ਤੇ ਹੁਣ ਜਨਮ ਦਿਨ ਦਾ ਤਾਂ ਪਤਾ ਨਹੀਂਗਾ। ਤੇ ਕਹਿੰਦਾ, "ਕੋਈ ਗੱਲ ਨਹੀਂ, ਅਜੇ ਤੁਸੀਂ ਰਹਿਣਾ ਹੀ ਇੱਥੇ ਤੇ ਫਿਰ ਵੀ ਪਤਾ ਕਰ ਲਾਂਗੇ, ਕੋਈ ਗੱਲ ਨਹੀਂ, ਉਹਦੇ ਪੀਏ ਕੋ।" ਫਿਰ ਉਹਦੇ ਪੀਏ ਕੋ ਪੁੱਛਿਆ ਤੇ ਉਹ ਕਹਿੰਦਾ ਵੀ ਇਹਦਾ 15 ਮਈ ਨੂੰ ਜਨਮ ਦਿਨ ਹੈਗਾ ਜੇ, ਦੁਪਹਿਰ 12-1 ਵਜੇ ਨੂੰ। ਤੇ ਫਿਰ ਮੈਂ 1 ਪੌਂਡ ਦਾ ਕੇਕ ਲਿਆ ਕੇ ਤੇ ਨਿੱਕੇ ਨਿੱਕੇ ਬੱਚੇ ਸੱਦ ਕੇ ਤੇ ਫਿਰ ਮੈਂ ਮਨਾਉਂਦਾ ਰਿਹਾ। ਉਦੋਂ ਮੇਰਾ ਮਕਾਨ ਛੋਟਾ ਜਿਹਾ ਹੁੰਦਾ ਸੀ, ਪੁਰਾਣਾ ਜਿਹਾ ਹੁੰਦਾ ਸੀ, ਤੇ ਉਹ ਪਰਮਾਤਮਾ ਦੀ ਮਿਹਰ ਨਾਲ ਮਕਾਨ ਵੀ ਵਧੀਆ ਬਣ ਗਿਆ, ਬੱਚੇ ਵੀ ਪੜ੍ਹਦੇ ਜਾ ਰਹੇ, ਸਭ ਕੁਝ ਸਹੀ ਹੋ ਗਿਆ।
ਹੁਣ ਅੱਜ ਜਿੰਨੀਆਂ ਵੀ ਫੋਟੋ ਵੀਡੀਓਜ਼ ਹੁੰਦੀਆਂ, ਤੁਸੀਂ ਉਹਨਾਂ ਤੱਕ ਪਹੁੰਚਾਉਂਦੇ ਹੋ?
ਹਾਂ, ਵੇਖੋ, ਜਿਹੜੀ ਇਹ ਮੇਰੀਆਂ ਫੋਟੋਆਂ ਆਉਂਦੀਆਂ, ਜੋ ਵੀ ਆਉਂਦਾ, ਮੈਂ ਖਿਚਾਨਾ, ਮਾਧੁਰੀ ਨੂੰ ਘਲਾਈ ਦੀਆਂ, ਹੇਮਾ ਮਾਲਿਨੀ, ਐਸ਼ਵਰਿਆ, ਜਿੰਨੇ ਵੱਡੇ ਵੱਡੇ ਕਲਾਕਾਰ ਹੈ, ਉਹਨਾਂ ਨੂੰ ਸਾਰਿਆਂ ਨੂੰ ਮੈਂ ਘਲਾਉਂਦਾ ਵੀ ਉਹਨਾਂ ਨੂੰ ਵੀ ਜਾਗਰਣ।
ਹੁਣ ਉਹਨਾਂ ਵਾਸਤੇ ਕੋਈ ਗਿਫਟ ਤਿਆਰ ਕੀਤਾ?
ਹਾਂ, ਮੈਂ ਮਾਧੁਰੀ ਤੇ 28 ਸਾਲ ਹੋ ਚੱਲੇ, ਮੈਂ ਜਿਹੜਾ ਇੱਕ ਚੂੜਾ ਤਿਆਰ ਕਰਕੇ ਰੱਖਿਆ ਤੇ ਮੈਂ ਕਹਿੰਦਾ ਵੀ ਜਦੋਂ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਆਉਣਗੇ ਤੇ ਮੈਂ ਉਹ ਗਿਫਟ ਜ਼ਰੂਰ ਲੈ ਕੇ ਜਾਵਾਂਗਾ। ਜਦੋਂ ਮੈਂ ਜਾਣਾ, ਉਦੋਂ ਤੁਹਾਨੂੰ ਸਾਰਿਆਂ ਨੂੰ ਮੈਂ ਸੱਦਣਾ, ਜਿੰਨੇ ਪੱਤਰਕਾਰ ਹੈਗੇ ਨੇ, ਉਹਨਾਂ ਨੂੰ ਪਤਾ ਲੱਗੇ ਵੀ ਵਾਕਈ 28 ਸਾਲ ਜਾਂ 30 ਸਾਲ ਸਾਂਭੇ ਚੀਜ਼ ਦਾ ਮੁੱਲ ਹੈ।
ਜਦੋਂ ਉਹਨਾਂ ਦਾ ਤੁਹਾਡੇ ਗਿਫਟ ਵੇਖ ਕੇ ਫੋਟੋਆਂ ਵੇਖ ਕੇ ਫੋਨ ਆਉਂਦਾ ਵਾ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਦਾ। ਮਾਤਾ ਜੀ ਦੀਆਂ ਚਿੱਠੀਆਂ ਮੇਰੇ ਕੋਲ ਦੋ ਤਿੰਨ ਹੈਗੀਆਂ ਪਈਆਂ, ਇੱਕ ਦੁਕਾਨ 'ਚ ਵੀ ਲਾਈ ਆ। ਵੇਖੋ, ਐਡੀ ਵੱਡੀ ਕਲਾਕਾਰ ਉਸ ਵੇਲੇ ਪੂਰੀ ਨੰਬਰ 1 ਸੀ, ਜਦੋਂ ਉਹਨੇ ਮੈਨੂੰ ਸਪੈਸ਼ਲ ਇੱਕ ਚਿੱਠੀ ਲਿਖ ਕੇ ਘੱਲਾਈ ਆ ਤੇ ਮੈਂ ਮਿਲਿਆ ਵੀ ਆ ਉਹਨਾਂ ਨੂੰ ਜਾ ਕੇ। ਦਾਰਾ ਸਿੰਘ ਦੀ ਕੋਠੀ ਤੇ ਵੀ ਗਿਆ, ਅਮਿਤਾਭ ਬੱਚਨ ਦੀ ਕੋਠੀ ਤੇ, ਸਾਰਿਆਂ ਦੇਵ ਆਨੰਦ ਦੀ ਕੋਠੀ ਤੇ ਵੀ ਗਿਆ। ਮੈਂ ਬੰਬਈ ਸਾਰੇ ਘੁੰਮਿਆ।
ਇੱਕ ਸਮਾਜ ਲਈ ਸੇਵਾ ਕਰਨ ਲਈ ਤੁਹਾਨੂੰ ਕਿਹੋ ਜਿਹਾ ਲੱਗਦਾ?
ਉਹ ਵੇਖੋ, ਇਹ ਸਮਾਜ ਸੇਵਕ ਪਰਮਾਤਮਾ ਵੱਲੋਂ ਕੋਈ ਬਖਸ਼ ਹੋ ਗਈ ਆ। ਸੰਤ ਬਾਬਾ ਮੱਖਣ ਸਿੰਘ ਦੇ ਨਾਲ ਉਹਨਾਂ ਨੇ 114 ਵਿਆਹ ਕੀਤੇ ਕੰਪਨੀ ਬਾਗ। ਫਿਰ ਉਹਨਾਂ ਨਾਲ ਐਸਾ ਜੁੜਿਆ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ। ਜਿੰਨੇ ਵਿਆਹ ਕੀਤੇ ਨੇ ਉਹਨਾਂ ਨੇ, ਤੇ ਵਿਆਹਾਂ ਦੇ ਚੂੜੇ ਮੈਂ ਦਿੰਦਾ ਰਿਹਾ। ਤੇ ਅਗਾਂਹ ਹੁਣ ਉਹਨਾਂ ਦਾ ਬੱਚਾ, ਉਹਨਾਂ ਨੂੰ ਗੱਦੀ ਮਿਲੀ ਆ, ਤੇ ਉਹ ਵੀ ਮੈਨੂੰ ਕਹਿੰਦੇ, "ਚੰਨਾ ਜੀ, ਅਸੀਂ ਹੁਣ ਬਾਬਾ ਜੀ ਵਾਂਗੂ ਬੱਚੀਆਂ ਦੇ ਵਿਆਹ ਕਰਿਆ ਕਰੀਏ।" ਤੇ ਮੈਂ ਕਿਹਾ, "ਜ਼ਰੂਰ, ਮੈਂ ਤੁਹਾਡੇ ਨਾਲ ਸਹਿਮਤ ਆ। ਜਿੰਨੇ ਵਿਆਹ ਹੋਣਗੇ, ਮੈਂ ਤੁਹਾਨੂੰ ਚੂੜੇ ਜ਼ਰੂਰ ਦੇਵਾਂਗਾ।"
ਹੁਣ ਅਮਰਨਾਥ ਦੀ ਯਾਤਰਾ ਸ਼ੁਰੂ ਹੋਣੀ ਉਹਨਾਂ ਮਾਤਾ।
ਅੱਛਾ, ਉਹ ਸ਼ਿਵ ਸ਼ੰਕਰ ਤੇ ਪਾਰਵਤੀ ਵਾਸਤੇ ਮੈਂ ਇੱਕ ਸਪੈਸ਼ਲ ਚੂੜਾ ਬਣਾ ਕੇ ਰੱਖਿਆ, ਉਹਨੂੰ ਮਹੀਨਾ ਚੱਲਾ। ਉਹ ਮੈਂ 2002 ਜਾਂ 3 ਦੇ ਵਿੱਚ ਮੈਂ ਹਰ ਸਾਲ ਮੈਂ ਚੂੜਾ ਦਿੰਦਾ ਹੀ ਦਿੰਦਾ। ਤੇ ਉਹ ਜਿਹੜੀ ਮੈਨੂੰ ਸੇਵਾ ਵੀ ਮਿਲਦੀ ਆ, ਉਹ ਸੇਵਾ ਵੀ ਮੈਂ ਉਹਨਾਂ ਨੂੰ ਇਕੱਠੀ ਕਰਕੇ ਦਿੰਦਾ। ਕੋਈ 100 ਦਿੰਦਾ, ਕੋਈ 500 ਦਿੰਦਾ, ਕੋਈ ਜਿੰਨੇ ਵੀ ਦਿੰਦਾ, ਮੈਂ ਉਹਨੂੰ ਇਕੱਠੇ ਕਰਕੇ ਦੇਈ ਜਾਂਦਾ।
ਹੁਣ ਭੈਣ ਜੀ ਤੁਹਾਡੇ ਕੋਲ ਚੂੜਾ ਲੈਣ ਆਏ ਆ, ਤੁਹਾਡੀ ਫੇਸਬੁੱਕ ਤੇ ਐਡ ਵੇਖ ਕੇ ਤੁਹਾਨੂੰ ਕਿਹੋ ਜਿਹਾ?
ਮੈਨੂੰ ਬਹੁਤ ਵਧੀਆ ਲੱਗਾ। ਆਓ ਰੇ, ਮੈਨੂੰ ਬਹੁਤ ਵਧੀਆ, ਸਪੈਸ਼ਲ ਚੂੜਾ ਲੈਣ ਆਏ ਨੇ। ਮੈਂ ਇਹਨਾਂ ਨੂੰ ਵੇਖੋ ਗਿਫਟ ਵੀ ਕੀਤਾ ਜੇ ਉਹਨਾਂ ਦੀ ਬੇਟੀ ਵਾਸਤੇ ਕੱਪ, ਤੇ ਬਹੁਤ ਵਧੀਆ। ਇਹਨਾਂ ਨੂੰ ਚੂੜਾ ਹੀ ਕੋਈ ਮਹਿੰਗਾ ਨਹੀਂ ਲਾਣਾ, ਸਿਰਫ ਅਸੀਂ ਆਪਣੇ ਮਾਲ ਦੇ ਪੈਸੇ ਲਵਾਂਗੇ ਤੇ ਆਪਣੀ ਮਿਹਨਤ ਲਵਾਂਗੇ। ਉਹ ਵੀ ਦੇ ਦੇਣਗੇ ਤੇ ਠੀਕ ਹੈ, ਨਹੀਂ ਤੇ ਸਾਡੇ ਵੱਲੋਂ। ਤੇ ਜੀ ਆਇਆਂ ਨੂੰ, ਬਹੁਤ ਵਧੀਆ ਲੱਗਾ। ਇਸ ਤਰ੍ਹਾਂ ਹੀ ਆਉਂਦੇ ਰਹਿਣ ਸਾਡੇ ਕੋਲ ਚੂੜਾ ਲੈਣ। ਜਿੰਨੇ ਵੀ ਦੇਸਾਂ ਪਰਦੇਸਾਂ 'ਚ ਵੀ ਜਿਹੜੀਆਂ ਕੁੜੀਆਂ ਚਾਹਣ ਵਾਲੀਆਂ ਵੀ ਚੂੜਾ ਚੰਨੇ ਕੋਲ ਲੈਣਾ, ਆਓ, ਚੂੜਾ ਵਧੀਆ ਬਣਾ ਕੇ ਦੇਵਾਂਗੇ, ਰੇਟ ਕੋਈ ਵੱਧ ਨਹੀਂ ਲੱਗੇਗਾ। ਬਾਜ਼ਾਰ ਵਾਲੇ ਉਹਨਾਂ ਨੂੰ ਪਤਾ ਨਹੀਂ ਸਾਈਜ਼ ਕੀ ਹੈਗਾ, ਕਿਸ ਤਰ੍ਹਾਂ ਦੀਆਂ ਰੰਗ ਲੱਥ ਜਾਂਦਾ, ਨਗ ਲੱਥ ਜਾਂਦੇ ਨੇ, ਉਹਨਾਂ ਦਾ ਮਤਲਬ ਦਾ ਚੂੜਾ ਬਣਾ ਕੇ ਦੇਈਦਾ ਜੀ।
ਅੱਜ ਕੱਲ੍ਹ ਤਾਂ ਮਸ਼ੀਨੀ ਦਾ ਯੁੱਗ ਆ ਗਿਆ, ਪਰ ਤੁਸੀਂ ਅਜੇ ਵੀ ਹੱਥ ਨਾਲ ਚੂੜਾ
ਵੇਖੋ, ਜਿਹੜਾ ਹੱਥ ਨਾਲ ਚੂੜਾ ਬਣਦਾ ਨਾ, ਉਹ ਸਭ ਤੋਂ ਵਧੀਆ। ਮਸ਼ੀਨੀ ਉਹ ਚਾਲੂ ਆਈਟਮ ਹੈਗੀ ਆ, ਉਹਨਾਂ ਨੂੰ ਡਿਜ਼ਾਈਨ ਕਰਨ ਦਾ ਵੀ ਨਹੀਂ ਯਾਦ ਹੈਗੀ, ਡਿਜ਼ਾਈਨ ਕੀ ਕਰਨੀ ਹੈ। ਹੁਣ ਤੁਸੀਂ ਮੈਨੂੰ ਕਹੋ ਨਾ, "ਚੰਨਾ ਜੀ, ਸਾਨੂੰ ਨਾਂ ਲਿਖ ਕੇ ਦਿਓ," ਤੇ ਮੈਂ ਤੁਹਾਨੂੰ 2 ਮਿੰਟਾਂ 'ਚ ਨਾਂ ਲਿਖ ਕੇ ਦੇ ਦਿੰਦਾ। ਜਾਓ, ਜੇ ਚੂੜੇ ਵਾਲੇ ਕੋਲ ਚੱਲ ਜਾਓਗੇ, ਸਾਨੂੰ ਉਹਨੇ ਕਹਿਣਾ ਮੇਰੇ ਕੋਲ ਹਥਿਆਰ ਹੀ ਨਹੀਂ ਹੈਗੇ, ਇਹ ਨਹੀਂ ਹੈਗਾ, ਮੇਰੇ ਕੋਲ ਸਭ ਕੁਝ ਹੈਗਾ।
ਤੇ ਮੈਨੂੰ ਵੀ ਤਾਂ ਹੀ ਚੰਗਾ ਲੱਗਿਆ ਕਿ ਹੱਥ ਦਾ ਕੰਮ ਆ ਤੇ ਮੈਂ ਆਪਣੀ ਇਹ ਪਿਛਲੀ ਯਾਦ ਲਿਆਉਣੀ ਚਾਹੁੰਦੀ ਸੀਗੀ ਤੇ ਇਸ ਕਰਕੇ ਮੈਂ ਇੱਥੇ ਪਹੁੰਚੀ ਹਾਂ। ਤੇ ਮੈਨੂੰ ਵਧੀਆ ਲੱਗਿਆ, ਇਹਨਾਂ ਦਾ ਹੱਥ ਦਾ ਚੂੜਾ ਬਣਿਆ, ਮੈਨੂੰ ਬਹੁਤ ਪਸੰਦ ਆਇਆ। ਇਸ ਕਰਕੇ ਮੈਂ ਆਈ ਇੱਥੇ ਲੈਣ ਵਾਸਤੇ ਚੂੜਾ।
ਹੁਣ ਮੈਂ 5 ਸਾਲ ਲਾਏ ਨੇ ਆਪਣੇ ਕੰਮ ਤੇ, ਉਸਤਾਦ ਦੀ ਸੇਵਾ ਵੀ ਕੀਤੀ ਆ ਤੇ ਗੁਣ ਵੀ ਲਿਆ ਉਹਨਾਂ ਕੋਲ। ਉਹ ਇਹਨਾਂ ਨੇ ਗੁਣ ਦਿੱਤਾ ਤੇ ਮੈਂ ਇਸ ਵੇਲੇ ਕਾਮਯਾਬ ਹੈਗਾ, ਉਸਤਾਦ ਦਾ ਆਸ਼ੀਰਵਾਦ।
ਤੁਹਾਨੂੰ ਫੇਰ ਇੱਕ ਵਾਰੀ ਮਾਧੁਰੀ ਦੀਕਸ਼ਿਤ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਹਾਰਾਜ, ਜਿੰਨੇ ਵੀ ਆਏ ਨੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਇਸ ਤਰ੍ਹਾਂ ਆਉਂਦੇ ਸਾਲ ਨੂੰ ਫੇਰ ਖੁਸ਼ੀਆਂ, ਇਸ ਤਰ੍ਹਾਂ ਫੇਰ ਇਕੱਠੇ ਹੋਈਏ। ਤੇ ਇਹਨਾਂ ਵਾਸਤੇ ਮੈਂ ਇੱਕ ਜਿੱਦਾਂ ਵੀ ਇੱਕ ਖੁਸ਼ੀ ਆ ਜਾਂਦੀ ਵੀ ਮੈਂ ਇਹਦਾ ਜਨਮ ਦਿਨ ਮਨਾਉਣਾ ਮਹੀਨਾ ਪਹਿਲਾਂ, ਮੈਨੂੰ ਬਹੁਤ ਵਧੀਆ ਲੱਗਦਾ।
ਠੀਕ ਹੈ।